ਲਓ ਬਾਈ, ਟਟੀਰੀਆਂ ਨੇ ਵੀ ਆਂਡੇ ਧਰ ਲਏ ਤੇ ਹੁਣ ਬੱਚੇ ਵੀ ਕੱਢਣਗੀਆਂ। ਆਹ ਬਾਈ ਟਟੀਰੀ ਵਿਚਾਰੀ। ਇਹ ਖੇਤਾਂ ਦੇ ਵਿਚਾਲੇ ਹੁੰਦੀਆਂ ਨਾ, ਜਦੋਂ ਆਂਡੇ ਧਰਦੀਆਂ, ਇਹਨਾਂ ਦਾ ਬਚਾਅ ਕਰਨਾ ਚਾਹੀਦਾ ਸੀ। ਸਾਰਾ ਜ਼ਮੀਨ ਵਾਹਤੀ ਆਹ ਤੇ ਇਹਦੇ ਵਾਸਤੇ ਥਾਂ ਛੱਡਿਆ। ਆਹ ਪਏ ਆਂਡੇ ਇਹਦੇ। ਕੋਈ ਫਰਕ ਆਪਾਂ ਨੂੰ ਨਹੀਂ ਪੈਂਦਾ ਹੁੰਦਾ ਵੀ ਥੋੜ੍ਹਾ ਜਿਹਾ ਜਗ੍ਹਾ ਛੱਡ ਦੇ, ਉਹ ਫੇਰ ਝੋਨਾ ਲਾਉਣਾ ਕਿਸੇ ਨੇ, ਕੋਈ ਬੀਜਣਾ, ਬੀਜਿਆ ਜਾਂਦਾ, ਬਿਜਾਈ ਹੋ ਜਾਂਦੀ ਹੈ। ਆਂਡੇ ਇਹਦੇ ਆ ਪਏ, ਚਿਤਲੇ ਆਂਡੇ ਹੁੰਦੇ ਇਹਨਾਂ ਦੇ। ਆਪਣੀ ਫੱਕ ਕੋਲੇ ਵਾਹਨ ਤਾਂ ਵਾਹਿਆ ਸੀ। ਆਹ ਦੇਖ ਕਿਵੇਂ ਉਡਾਰੀਆਂ ਮਾਰਦੀ ਹੈ। ਐਂ ਫੰਘ ਖਿਲਾਰਦੀਆਂ ਹੁੰਦੀਆਂ ਜਦੋਂ ਆਪਾਂ ਵਾਹੁਣੇ ਹੁੰਦੇ ਆ ਮੂਹਰੇ, ਇਹ ਬੱਚੇ ਹੋਣ ਭਾਵੇਂ ਚਾਹੇ ਇਹਨਾਂ ਦੇ ਆਂਡੇ। ਚਾਰ ਆਂਡੇ ਸੀ, ਆਹ ਦੇਖ ਲਓ, ਇਹਨੇ ਬੱਚੇ ਵੀ ਕੱਢ ਲਏ। ਹੁਣ ਰਹਿ ਗਿਆ ਇੱਕ ਆਂਡਾ ਐਗ ਤੇ ਇੱਕ ਰਹਿ ਗਿਆ ਬੋਟ ਇਹਦਾ ਬੱਚਾ। ਇੱਕ ਬੱਚਾ ਹੀ ਹੈ, ਦੋ ਬੱਚੇ ਤੁਰਨ ਨਾਲ ਦੀ ਨਾਲ ਲੱਗ ਜਾਂਦੇ, ਇੱਕ ਦਿਨ 'ਚ ਹੀ ਤੁਰਨ ਲੱਗ ਜਾਂਦੇ ਆ। ਇਹਦੇ ਆਂਡਿਆਂ ਦੀ ਨਿਸ਼ਾਨੀ ਆਹੀ ਆ, ਚਿਤਲੇ ਆਂਡੇ ਹੁੰਦੇ ਆ ਉਸ। ਆ ਜੋ ਜਗ੍ਹਾ ਛੱਡੀ ਸੀ ਤਾਂ ਇਹਦੇ ਆਂਡੇ ਬਚ ਗਏ, ਆਂਡੇ ਬਚ ਗਏ ਤਾਂ ਇਹਨੇ ਬੱਚੇ ਕੱਢ ਲਏ ਹੁਣ ਆਪਦੇ। ਆਹ ਦੇਖੋ ਫਿਰਦੀਆਂ, ਰੌਲਾ ਇਹਨਾਂ ਨੇ ਪੂਰਾ ਪਾਉਣਾ ਹੁੰਦਾ। ਮੈਂ ਦੇਖਿਆ ਚੁੱਪ ਨਹੀਂ ਕਰਦੀਆਂ ਹੁੰਦੀਆਂ ਇਹ। ਆਪਣੇ ਆਪ ਦੇ ਖੇਤ ਆ ਇਹ। ਇੱਕ ਇਹਨਾਂ ਦਾ ਚੱਕਰ ਮੈਂ ਦੇਖਿਆ, ਨਾ ਤਾਂ ਇਹ ਚੁੱਪ ਕਰਦੀਆਂ ਰਾਤ ਨੂੰ, ਨਾ ਕਰਦੀਆਂ ਦਿਨੇ ਚੁੱਪ, ਤੇ ਸੌਂਦੀਆਂ ਪਤਾ ਨਹੀਂ ਕਿਹੜੇ ਟਾਈਮ ਆ। ਤੇ ਟ੍ਰੇਨਿੰਗ ਆਪਦੇ ਬੱਚਿਆਂ ਨੂੰ ਪੂਰੀ ਦਿੰਦੀਆਂ ਵੀ ਕਿਵੇਂ ਛੁਪਣਾ ਹੈ, ਲੁਕਣਾ ਹੈ, ਵੀ ਜੇ ਕੋਈ ਆ ਗਿਆ ਤਾਂ ਸਾਡੀ ਆਹ ਆਵਾਜ਼ ਹੋ ਜੋ ਛੁਪ ਜਿਓ। ਆਹ ਦੇਖੋ ਰੌਲਾ ਪਾਈ ਜਾਂਦੀਆਂ, ਹੁਣ ਚੁੱਪ ਨਹੀਂ ਕਰਦੀਆਂ ਇਹ।
ਆਹ ਬੱਚਾ ਹੈ। ਹੁਣ ਬੱਚਾ ਤੁਰਦਾ ਵੀ ਦਿਖਾਊਂਗਾ ਤੁਹਾਨੂੰ ਮੈਂ। ਇੱਕ ਦਿਨ 'ਚ ਹੀ ਤੁਰਨ ਲੱਗ ਜਾਂਦੇ, ਉੱਠ ਖੜਿਆ ਨਾ ਇਹ। ਇਹ ਉੱਠ ਕੇ ਤੁਰੂਗਾ ਹੁਣ। ਆਹ ਤੁਰ ਪਿਆ। ਡਲੇ ਰੋੜਦਾ ਫਿਰਦਾ, ਤਾਕਤ ਵੀ ਪੈ ਗਈ ਓਏ। ਆਹ ਪਿਆ ਐਗ ਇਹਦਾ। ਤੇ ਦੋ ਜਿਹੜੇ ਹੈਗੇ ਆ ਨਾ, ਜਿਹੜੇ ਬੱਚੇ ਦਿਖਦੇ ਨਹੀਂ ਚਾਰ ਅੰਡਿਆਂ 'ਚੋਂ, ਉਹ ਕਿਤੇ ਛੁਪੇ ਬੈਠੇ ਹੋਏ ਨੇ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਜਮਾਂ। ਨਵਾਂ ਨਾਲ ਹੀ ਧਰਤੀ ਦੇ ਲੱਗ ਜਾਂਦੇ ਆ ਇਹ, ਜਿਵੇਂ ਆਹ ਬੈਠਾ ਹੁਣ।